ਬੋਲਣ ਉਹ ਵੀ ਸ਼ੇਅਰ ਕੀ।
ਸਿਹਤ ਮੰਤਰੀ ਦੇ ਲਾਰੇ ਲੱਪੇ ਨਹੀਂ ਚਲੇਂਗੇ। ਕੱਟੇ ਕਰਮਚਾਰੀ ਵਾਪਸ ਲਓ, ਕੱਟੇ ਕਰਮਚਾਰੀ ਵਾਪਸ ਲਓ। ਫੈਸਕੋ ਕੰਪਨੀ ਨੂੰ ਚੱਲਦਾ ਕਰੋ, ਫੈਸਕੋ ਕੰਪਨੀ ਨੂੰ ਚੱਲਦਾ ਕਰੋ। ਕਰੋ ਸਿਆਪਾ, ਹਾਏ ਹਾਏ।
ਸਿਹਤ ਮੰਤਰੀ ਹਾਏ ਹਾਏ, ਨੌਕਰੀਆਂ ਕਰਦਾ ਹਾਏ ਹਾਏ। ਸਿਹਤ ਮੰਤਰੀ ਦਾ ਕਰੋ ਸਿਆਪਾ, ਉਹ ਦੱਬ ਕੇ ਪਿੱਟੋ। ਉਹ ਨੌਕਰੀਆਂ ਕਰਦਾ, ਉਹ ਨੌਕਰੀਆਂ ਕਰਦਾ, ਆਪਾਂ ਬੱਕਰੇ ਖਾਂਦਾ, ਸਾਡੀ ਰੋਟੀ ਖਾਂਦਾ, ਸਾਨੂੰ ਸੜਕਾਂ ਤੇ ਰੋਲ ਦਿਆ, ਉਹ ਕਰੋ ਸਿਆਪਾ ਸਿਹਤ ਮੰਤਰੀ।
ਇੱਕ ਬਾਹ ਖੜੀ ਜਿਹੜਾ ਬਣਿਆ ਕੱਲ ਚੰਡੀਗੜ੍ਹ ਤੋਂ, ਇਹਨਾਂ ਨੂੰ ਭੇਜ ਦਿੱਤਾ ਗਿਆ, ਸਾਰਾ ਪ੍ਰੋਗਰਾਮ ਭੇਜ ਦਿੱਤਾ ਗਿਆ ਔਰ ਗੱਲ ਜਿਹੜੀ ਹੈ ਕਲੈਰੀਫਾਈ ਕਰ ਦਿੱਤੀ ਕਿ ਤੁਸੀਂ ਮੀਟਿੰਗ ਦੇ ਵਿੱਚ ਕੋਈ ਸਿੱਟਾ ਨਹੀਂ ਕੱਢਿਆ। ਕਿਹੜੀਆਂ ਕਿਹੜੀਆਂ ਕੈਟਾਗਰੀਆਂ ਦੇ ਇਸ਼ੂ ਸੀਗੇ, ਉਹ ਸਾਰੇ ਉਹਨੂੰ ਕਨਵੇ ਕੀਤੇ। ਦੋਸਤੋ, ਇਰਾਦਾ ਨਹੀਂ ਹੈ, ਸੁਣ ਲਓ, ਕੋਈ ਇਰਾਦਾ ਨਹੀਂ ਹੈ। ਹੈਲਥ ਵਾਲੇ ਜਿੰਨੇ ਵੀ ਬੈਠੇ ਹੋ, ਜਿੰਨੇ ਵੀ ਵਿੰਗਾਂ ਦੇ ਸਾਥੀ ਬੈਠੇ ਹੋ, ਕੁੜੀਆਂ ਬੈਠੀਆਂ ਨੇ, ਸੁਣ ਲਓ, ਇਰਾਦਾ ਨਹੀਂ ਹੈ, ਇਹ ਲੜਾਈ ਲੜਨੀ ਪੈਣੀ। ਪਰ ਅਸੀਂ ਇੱਕ ਸਟੇਟ ਲੈਵਲ ਤੇ ਫੈਸਲਾ ਕੀਤਾ ਹੈ ਕਿ ਜਿਵੇਂ 26/9 ਨੂੰ ਆਪਾਂ ਪਟਿਆਲੇ ਰੈਲੀ ਕੀਤੀ ਤੇ 14 ਦਸੰਬਰ ਨੂੰ ਪਟਿਆਲੇ ਦੇ ਵਿੱਚ ਆ ਪੂਡਾ ਗਰਾਊਂਡ 'ਚ ਇਕੱਠੇ ਹੋਣਾ। ਪੂਡਾ ਗਰਾਊਂਡ 'ਚ, ਪ੍ਰੈਸਾਂ 'ਚ ਆ ਗਿਆ, ਪੂਡਾ ਗਰਾਊਂਡ ਦੇ ਵਿੱਚ ਇਕੱਠੇ ਹੋ ਕੇ ਜ਼ੋਨ ਦੇ ਜਿੰਨੇ ਵੀ ਜ਼ਿਲ੍ਹੇ ਨੇ ਇਸ ਪਟਿਆਲੇ ਦੇ ਵਿੱਚ ਪੈਂਦੇ, ਉਹ ਸਾਰੇ ਸਾਥੀ ਆਉਣਗੇ ਹੈਲਥ ਨਾਲ ਸੰਬੰਧਿਤ। ਦੂਜੇ ਸਾਥੀਆਂ ਨੂੰ ਵੀ ਬੇਨਤੀ ਕਰਾਂਗੇ ਕਿ ਉਹ ਵੀ ਸਾਥੀ ਜਿਹੜੇ ਨੇ ਜੁਆਇਨ ਕਰਨ। ਔਰ ਜਿਹੜੀ ਆਪਾਂ 26/9 ਨੂੰ ਰੈਲੀ ਕੀਤੀ ਸੀਗੀ, ਉਸ ਤੋਂ ਵੱਡੀ ਰੈਲੀ ਕਰਨੀ ਹੈ। ਹੁਣ ਤਾਂ ਮੌਸਮ ਵੀ ਠੀਕ ਹੈ, ਉਸ ਵੇਲੇ ਤਾਂ ਬਰਸਾਤ ਨੇ ਡਿਸਟਰਬ ਕਰ ਲਿਆ ਸੀ। ਉੱਥੇ ਪੂਡਾ ਗਰਾਊਂਡ 'ਚ ਇਕੱਠੇ ਹੋ ਕੇ ਉੱਥੇ ਮੁਜ਼ਾਹਰਾ ਕਰਕੇ ਕਾਲੇ ਝੰਡੇ, ਕਾਲੇ ਚੋਗੇ ਪਾ ਕੇ ਆਉਣੇ ਨੇ। ਪੰਜਾਬ 'ਚੋਂ ਵੀ ਆਉਣਗੇ, ਆਪਾਂ ਵੀ ਬਣਾ ਲਈਏ। ਚਲੋ ਪੰਜ ਚਾਰ ਅਸੀਂ ਗਿਣਾਤੇ, ਉਹਦੇ ਤੇ ਗੋਗੜੋਂ ਤੋਂ ਮਿੱਟੀ ਝਾੜਨ ਲੱਗ ਗਿਆ, ਅਲ ਪਟਲ ਮਾਰਨ ਲੱਗ ਗਿਆ। ਫਿਰ ਅਸੀਂ ਇਹ ਗੱਲ ਕਹੀ ਵੀ ਦੇਖੋ ਮੰਤਰੀ ਜੀ, ਬੜੇ ਇੰਪੋਰਟੈਂਟ ਨੇ ਇਸ਼ੂ ਸਾਰੇ ਜਿਹੜੇ ਡਿਸਕਸ ਕੀਤੇ ਨੇ ਆਪਾਂ। ਆਹ ਡਾਇਰੈਕਟਰ ਸਾਹਿਬ ਬੈਠੇ ਨੇ, ਸੈਕਟਰੀ ਬੈਠੇ ਨੇ, ਡਾਇਰੈਕਟਰ ਆਯੁਰਵੇਦਾ ਬੈਠੇ ਨੇ, ਜਿਨ੍ਹਾਂ ਨਾਲ ਇੰਪੋਰਟੈਂਟ ਇਸ਼ੂ ਹੈ, ਸੀਰੀਅਸ ਇਸ਼ੂ ਹੈ, ਵੀ ਆਪਾਂ ਘੱਟੋ ਘੱਟ ਸਾਰਾ ਕੁਝ ਕਰ ਲਿਆ। ਕਹਿੰਦਾ ਸਾਰਾ ਹੋ ਜਾਏਗਾ, ਚਿੰਤਾ ਨਾ ਕਰੋ। ਮੈਂ ਕਿਹਾ ਜੀ ਕਿਵੇਂ ਹੋ ਜਾਏਗਾ? ਕੋਈ ਡਾਇਰੈਕਸ਼ਨ ਤਾਂ ਦਿਓ ਅੱਜ, ਜਾਂ ਇੱਕ ਕਮੇਟੀ ਬਣਾ ਦਿਓ, ਇਹਨਾਂ ਨਾਲ ਡਿਸਕਸ ਕਰ ਲਈਏ।
ਜਦੋਂ ਤੁਹਾਡੇ ਵਾਲੀ ਗੱਲ ਆਈ ਹੈ, ਜਿਹੜੇ ਮਲਟੀਟਾਸਕ ਵਾਲੇ ਸਾਥੀ ਬੈਠੇ ਨੇ ਨੋਟ ਕਰ ਲੈਣ, ਲੜਨਾ ਪੈਣਾ ਹੈ, ਲੜਨਾ ਪੈਣਾ। ਜਦੋਂ ਤੁਹਾਡੇ ਵਾਲਾ ਇਸ਼ੂ ਆਇਆ ਤੇ ਮੈਨੂੰ ਕਹਿਣ ਲੱਗਿਆ, ਲੁਬਾਣਾ ਜੀ ਉਹਨਾਂ ਨੂੰ ਕਹੋ ਬਾਥਰੂਮਾਂ ਦਾ ਹਾਲ ਕੀ ਹੈ, ਬਾਥਰੂਮ ਸਾਫ਼ ਕਰਨ ਕਹੋ ਉਹਨਾਂ ਨੂੰ। ਪਰ ਗੋਲੂ ਨੇ ਪਿੱਛੋਂ ਬੜੀ ਸੋਲਿਡ ਗੱਲ ਕੀਤੀ ਕਿ ਮੰਤਰੀ ਜੀ ਜਿਹੜੀ ਹਾਲਤ ਹੈ ਉਹ ਹਾਲਤ ਇਹ ਦਰਸਾਉਂਦੀ ਹੈ ਕਿ ਜਿਹੜੀ ਬੰਦਿਆਂ ਦੀ ਘਾਟ ਹੈ, ਫਿਰ ਅਸੀਂ ਕੰਪਨੀਆਂ ਲੈ ਕੇ ਆ ਰਹੇ ਹਾਂ। ਉਹ ਕੰਪਨੀਆਂ ਦੇ ਬੰਦੇ ਪਹਿਲਾਂ ਵੀ ਨਹੀਂ ਚੱਲੇ, ਹੁਣ ਵੀ ਨਹੀਂ ਚੱਲਣਗੇ। ਤੁਸੀਂ ਕਿਰਪਾ ਕਰਕੇ ਕੰਪਨੀਆਂ ਨੂੰ ਬਾਹਰ ਕੱਢ ਕੇ ਡਾਇਰੈਕਟ ਭਰਤੀ ਕਰੋ, ਰੈਗੂਲਰ ਭਰਤੀ ਕਰੋ। ਪੰਜਾਬ ਦੇ ਬੰਦਿਆਂ ਨੂੰ ਤਾਂ ਸੜਕਾਂ ਤੇ ਰੋਲਣਾ ਇਹਨਾਂ ਨੇ, ਨੋਟ ਕਰ ਲਿਓ। ਇਹ ਹਰਿਆਣੇ ਦੇ ਆ ਰਹੇ ਨੇ, ਦਿੱਲੀ ਦੇ ਆ ਰਹੇ, ਜਿੰਨੇ ਕੰਟਰੈਕਟਰ ਆ ਰਹੇ ਨੇ, ਵੱਖ-ਵੱਖ ਡਿਪਾਰਟਮੈਂਟਾਂ 'ਚ ਕੰਟਰੈਕਟਰ ਆ ਰਹੇ ਨੇ।
ਕੋਈ ਲੈ ਲਵੇ।
ਅੱਜ ਇੱਕ ਧਰਨਾ ਲੈ ਕੇ, ਕਿਸੇ ਮੰਗਾਂ ਨੂੰ ਲੈ ਕੇ ਧਰਨਾ ਲਾਇਆ ਗਿਆ ਡਾਕਟਰ ਕਲੋਨੀ ਦੇ ਨਵੇਂ ਮੰਤਰੀ ਦੇ ਘਰ ਸਾਹਮਣੇ।
ਮੈਂ Darshan Singh Lubana, state president, class 4 government employee union Punjab. ਅੱਜ ਧਰਨਾ ਅਸੀਂ ਲਾਇਆ ਹੈ ਸਿਹਤ ਮੰਤਰੀ ਜੀ ਦੀ ਕੋਠੀ ਅੱਗੇ, ਕਿਉਂਕਿ ਜਿਹੜੀ ਕੱਲ੍ਹ ਮੀਟਿੰਗ ਮਾਨਯੋਗ ਮੰਤਰੀ ਜੀ ਨਾਲ ਹੋਈ ਹੈ ਪੰਜਾਬ ਸਿਵਲ ਸਕੱਤਰੇਤ ਦੇ ਵਿੱਚ, ਉੱਥੇ ਜਿੰਨੇ ਵੀ ਇਸ਼ੂ ਪੰਜਾਬ ਦੇ ਅਸੀਂ ਪੈਰਾਮੈਡੀਕਲ ਦੂਜੀ ਕੈਟਾਗਰੀਆਂ ਦੇ ਉੱਥੇ ਰੱਖੇ, ਮਾਨਯੋਗ ਮੰਤਰੀ ਜੀ ਦਾ ਕੋਈ ਰਿਸਪੌਂਸ ਨਹੀਂ ਸੀਗਾ, ਕੋਈ ਮਤਲਬ ਚਾਹਨਾ ਨਹੀਂ ਸੀਗੀ ਕਿ ਇਹਨਾਂ ਇਸ਼ੂਆਂ ਦਾ ਕੋਈ ਨਿਪਟਾਰਾ ਕੀਤਾ ਜਾਵੇ। ਅਸੀਂ ਇਹ ਵੀ ਬੇਨਤੀ ਕੀਤੀ ਵੀ ਜਿੰਨੇ ਇੱਥੇ ਅਫਸਰ ਮੀਟਿੰਗ ਦੇ ਵਿੱਚ ਆਏ ਨੇ, ਉਹਨਾਂ ਅਫਸਰਾਂ ਦੀ ਕਮੇਟੀ ਬਣਾ ਲਿਓ, ਉਹ ਸਾਨੂੰ ਸੁਣ ਲੈਣਗੇ ਜੇ ਤੁਹਾਨੂੰ ਸਮਾਂ ਨਹੀਂ ਹੈ। ਉਹਨਾਂ ਨੇ ਉਹ ਵੀ ਗੱਲ ਜਿਹੜੀ ਹੈ ਟਾਲ ਮਟੋਲ ਕਰਤੀ ਤੇ ਮੀਟਿੰਗ ਦੇ ਵਿੱਚੋਂ ਉੱਠ ਕੇ ਚਲੇ ਗਏ। ਪਤਾ ਨਹੀਂ ਕੋਈ ਜ਼ਰੂਰੀ ਕੰਮ ਸੀ, ਇਹ ਉਹੀ ਜਾਣਦੇ ਨੇ। ਇਹ ਐਕਸ਼ਨ ਪ੍ਰੋਗਰਾਮ ਅਸੀਂ ਪਹਿਲਾਂ ਉਲੀਕਿਆ ਹੋਇਆ ਸੀ, ਮੀਟਿੰਗ ਤੋਂ ਪਹਿਲਾਂ ਉਲੀਕਿਆ ਸੀ ਕਿ 27 ਤੇ 28 ਤੇ 29 ਨਵੰਬਰ ਨੂੰ ਅਸੀਂ ਕੋਠੀ ਮੂਹਰੇ ਪ੍ਰੋਟੈਸਟ ਕਰਾਂਗੇ। ਸੋ ਜਿਵੇਂ ਮਲਟੀਟਾਸਕ ਵਰਕਰ ਲੰਮੇ ਸਮੇਂ ਤੋਂ ਰਜਿੰਦਰਾ ਦੇ ਵਿੱਚ, ਮੈਡੀਕਲ ਕਾਲਜ ਦੇ ਵਿੱਚ, ਹੋਰ ਅਦਾਰਿਆਂ ਦੇ ਵਿੱਚ ਕੰਮ ਕਰਦੇ ਨੇ, ਉਹਨਾਂ ਦੀ ਸਰਵਿਸ ਜਿਹੜੀ ਹੈ 6 ਸਾਲ ਦੇ ਲਗਭਗ ਹੋ ਗਈ। ਹੁਣ ਕਿਸੇ ਨੂੰ ਵੀ ਆਪਾਂ ਕੱਢਦੇ ਹਾਂ, ਉਹਨੂੰ ਘੱਟੋ ਘੱਟ ਨੋਟਿਸ ਦਿੰਦੇ ਹਾਂ, ਵਾਰਨ ਕਰਦੇ ਹਾਂ, ਉਹਦੇ 'ਚ ਨੁਕਸ ਕੱਢਦੇ ਹਾਂ ਵੀ ਤੇਰੇ 'ਚ ਆਹ ਨੁਕਸ ਹੈ ਭਾਈ, ਤੁਹਾਡੇ 'ਚ ਆਹ ਨੁਕਸ ਹੈ। ਕੋਈ ਨੁਕਸ ਕੱਢੇ ਬਗੈਰ ਇੱਕ ਇਲਾਹੀ ਹੁਕਮ ਜਿਹੜੇ ਨੇ ਗੁਰੂ ਨਾਨਕ ਪਾਤਸ਼ਾਹ ਦੇ ਗੁਰਪੁਰਬ ਤੋਂ ਬਾਅਦ ਮਾਨਯੋਗ ਸਿਹਤ ਮੰਤਰੀ ਨੇ ਜਾਰੀ ਕਰ ਦਿੱਤੇ ਵੀ ਜਿੰਨੇ ਵੀ ਮਲਟੀਟਾਸਕ ਵਰਕਰ ਨੇ, ਉਹ ਜੇ ਸਫਾਈ ਦਾ ਕੰਮ ਕਰਦੇ ਨੇ ਤਾਂ ਉਹਨਾਂ ਨੂੰ ਰੱਖ ਲਓ, ਕੰਪਨੀਆਂ ਦੇ ਥਰੂ ਰੱਖ ਲਓ, ਪੈਸਕੋ ਕੰਪਨੀ ਦੇ ਥਰੂ ਰੱਖ ਲਓ, ਤੇ ਜੇ ਉਹ ਸਫਾਈ ਦਾ ਕੰਮ ਨਹੀਂ ਕਰਦੇ ਫਿਰ ਉਹਨਾਂ ਨੂੰ ਰਿਲੀਵ ਕਰ ਦਿਓ। 50 ਦੇ ਲਗਭਗ ਕੰਮ ਹੈ ਜਿਹੜੇ ਅਦਰ ਕੈਟਾਗਰੀਆਂ 'ਚ ਕੰਮ ਕਰਦੇ ਸੀਗੇ, ਉਹਨਾਂ ਸਾਰਿਆਂ ਨੂੰ ਪ੍ਰਿੰਸੀਪਲ ਮੈਡੀਕਲ ਕਾਲਜ ਨੇ, ਮੈਡੀਕਲ ਸੁਪਰਡੈਂਟ ਨੇ ਜਿਹੜਾ ਹੈ ਫਾਰਗ ਕਰ ਦਿੱਤਾ। ਸੋ ਉਹ ਫਾਰਗ ਦੇ ਵਿਰੁੱਧ ਦੁਬਾਰੇ ਉਹਨਾਂ ਦੀ ਜੁਆਇਨਿੰਗ ਦੇ ਹੱਕ 'ਚ ਕਲਾਸ ਫੋਰ ਗੌਰਮਿੰਟ ਇੰਪਲਾਈ ਯੂਨੀਅਨ ਜਿਹੜੀ ਪੰਜਾਬ ਹੈ, ਉਹ 3 ਦਿਨਾਂ ਦਾ ਐਕਸ਼ਨ ਜਿਹੜਾ ਹੈ ਉਲੀਕਿਆ। ਅੱਜ ਪਹਿਲਾ ਦਿਨ ਹੈ ਔਰ ਸਫਲ ਐਕਸ਼ਨ ਜਿਹੜਾ ਹੈ ਉਹ ਸਾਰੇ ਸਾਥੀਆਂ ਨੇ ਰਲ ਮਿਲ ਕੇ ਕੀਤਾ ਹੈ। ਸੋ ਅਗਲਾ ਐਕਸ਼ਨ ਜਿਹੜਾ ਹੈ ਕੱਲ੍ਹ ਦਾ ਤੇ ਪਰਸੋਂ ਦਾ ਹੈ, ਉਸ ਤੋਂ ਬਾਅਦ ਅਗਲੇ ਐਕਸ਼ਨ ਜਿਹੜੇ ਨੇ ਕੰਟੀਨਿਊ ਕਰਾਂਗੇ।
ਸਿਹਤ ਮੰਤਰੀ ਦੇ ਘਰ ਦੇ ਮੂਹਰੇ ਧਰਨਾ ਲਾਣਾ ਤੇ ਸਿਹਤ ਮੰਤਰੀ ਨਾ ਆਉਣਾ, ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਹੁਣ 15-16 ਧਰਨੇ ਮੁੱਖ ਮੰਤਰੀ ਦੇ ਘਰ ਅੱਗੇ ਸੰਗਰੂਰ ਲੱਗੇ ਹੋਏ ਨੇ, ਪਰ ਉਹ ਭਾਈ ਸਾਹਿਬ ਉੱਥੇ ਨਹੀਂ ਜਾਂਦੇ। ਨਾ ਜਾਣਾ ਇੱਕ ਦੁਖਾਂਤ ਹੈ। ਜਿਸ ਤਰ੍ਹਾਂ ਦਾ ਬਦਲਾਅ, ਜਿਸ ਤਰ੍ਹਾਂ ਦੇ ਵਾਅਦੇ ਇਹ ਕਰਕੇ ਆਏ, ਮਾਨਯੋਗ ਭਗਵੰਤ ਮਾਨ ਜੀ ਇਹ ਗੱਲ ਕਹਿੰਦੇ ਹੁੰਦੇ ਸੀਗੇ ਕਿ ਆਹ ਜਿਹੜੇ ਧਨਾਢ ਤੁਰੇ ਫਿਰਦੇ ਨੇ ਪੋਲੀਟੀਕਲ, ਇਹ ਜਿਹੜੀਆਂ ਬਿਲਡਿੰਗਾਂ ਬਣਦੀਆਂ ਨੇ ਉਹਦੇ ਤੇ ਨੀਂਹ ਪੱਥਰ ਇਹਨਾਂ ਦੇ ਨਾਂ ਦੇ ਲੱਗਦੇ ਨੇ, ਪਰ ਬਿਲਡਿੰਗਾਂ ਮਜ਼ਦੂਰ ਤੇ ਮਿਸਤਰੀ ਬਣਾਉਂਦਾ। ਸਾਡੀ ਸਰਕਾਰ ਆਉਣ ਦਿਓ, ਅਸੀਂ ਨੀਂਹ ਪੱਥਰ ਮਿਸਤਰੀਆਂ ਦੇ ਤੇ ਮਜ਼ਦੂਰਾਂ ਦੇ, ਜਿਨ੍ਹਾਂ ਨੇ ਕੰਮ ਕੀਤਾ ਬਿਲਡਿੰਗ ਬਣਾਉਣ ਲਈ, ਉਹਨਾਂ ਦੇ ਲਾਵਾਂਗੇ। ਹੁਣ ਨੀਂਹ ਪੱਥਰ ਤੁਸੀਂ ਦੇਖ ਲਓ ਵੀ ਕੇਜਰੀਵਾਲ ਦੇ ਲੱਗ ਰਹੇ ਨੇ।
ਧਰਨਿਆਂ ਦੇ ਵਿੱਚੋਂ ਸਰਕਾਰ ਨਿਕਲੀ, ਧਰਨੇ ਫਿਰ ਜਾਰੀ, ਕਿਵੇਂ ਦੇਖਦੇ ਹੋ ਤੁਸੀਂ ਇਸ ਨੂੰ?
ਕਿਵੇਂ ਜੀ?
ਧਰਨਿਆਂ ਦੇ ਵਿੱਚੋਂ ਸਰਕਾਰ ਨਿਕਲੀ, ਧਰਨੇ ਕਹਿੰਦੇ ਖਤਮ ਕਰ ਦਾਂਗੇ, ਧਰਨੇ ਫਿਰ ਜਾਰੀ।
ਦੇਖੋ, ਇਹਨਾਂ ਦਾ ਸਲੋਗਨ ਸੀਗਾ ਵੀ ਨਾ ਧਰਨੇ ਲੱਗਣ ਦੇਣੇ ਨੇ, ਨਾ ਟੈਂਕੀਆਂ ਤੇ ਚੜ੍ਹਨ ਦੇਣਾ, ਨਾ ਸੜਕਾਂ ਤੇ ਆਉਣ ਦੇਣਾ। ਉਹ ਸਾਬਤ ਕਰ ਰਹੇ ਨੇ। ਉਹ ਇਹਨਾਂ ਦਾ ਸਲੋਗਨ ਸਾਬਤ ਹੋ ਰਿਹਾ। ਲੋਕ ਟੈਂਕੀਆਂ ਤੇ ਵੀ ਚੜ੍ਹ ਰਹੇ ਨੇ, ਸੜਕਾਂ ਤੇ ਵੀ ਆ ਰਹੇ ਨੇ, ਧਰਨੇ ਲੱਗ ਰਹੇ ਨੇ। ਅੱਜ ਪੰਜਾਬ ਦੇ ਵਿੱਚ ਘੱਟੋ ਘੱਟ 70-75 ਧਰਨੇ ਚੱਲਦੇ ਨੇ ਕਿਸਾਨੀ ਸਮੇਤ।
ਸਾਡੀ ਅੱਗੀ ਰਣਨੀਤੀ ਕੀ ਹੋਵੇਗੀ?
ਦੇਖੋ, ਅਸੀਂ 14 ਤਰੀਕ ਨੂੰ, 14 ਦਸੰਬਰ ਨੂੰ ਪਟਿਆਲੇ ਦੇ ਵਿੱਚ ਬਹੁਤ ਵੱਡਾ ਪ੍ਰਦਰਸ਼ਨ ਕਰ ਰਹੇ ਹਾਂ। ਡਾਕਟਰ ਬਲਬੀਰ ਸਿੰਘ ਜੇ ਉਦੋਂ ਤੱਕ ਸਾਡੀ ਗੱਲ ਮੰਨ ਲੈਣ, ਇਹਨਾਂ ਨੂੰ ਹਾਜ਼ਰ ਕਰ ਦੇਣ, ਤਾਂ ਉਹ ਪ੍ਰਦਰਸ਼ਨ ਨਹੀਂ ਹੋਏਗਾ। ਇੱਕ ਇਹ, ਬਾਕੀ ਜਿਹੜੇ ਇਸ਼ੂ ਨੇ ਮੁਲਾਜ਼ਮਾਂ ਦੇ, ਪੈਰਾਮੈਡੀਕਲ ਦੇ, ਆਸ਼ਾ ਦੇ, ਦੂਜੇ ਤੀਜੇ, ਉਹ ਸਾਰੇ ਇਸ਼ੂਆਂ ਦੇ ਨੂੰ ਲੈ ਕੇ ਅਸੀਂ 14 ਤਰੀਕ ਨੂੰ ਇੱਥੇ ਧਰਨਾ ਦਿਆਂਗੇ, ਰੈਲੀ ਕਰਾਂਗੇ ਪੂਡਾ ਗਰਾਊਂਡ ਦੇ ਵਿੱਚ। ਫਿਰ ਅਸੀਂ ਘੱਟੋ ਘੱਟ ਪਟਿਆਲਾ 2 ਦਾ ਜਿੰਨਾ ਮਾਰਚ ਹੈ, ਤ੍ਰਿਪੜੀ ਸਾਰਾ ਸਾਰੇ ਏਰੀਏ 'ਚ ਮਾਰਚ ਕਰਕੇ ਤੇ ਆਪਣੀ ਗੱਲ ਜਿਹੜੀ ਹੈ ਪਬਲਿਕ 'ਚ ਲੈ ਕੇ ਜਾਵਾਂਗੇ।